ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇੱਧਰ ਨਾਲ ਖੜੋ, ਨਾਲ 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 ਹੋਵੋ ਜਰਾ ਇੱਧਰ ਨੂੰ।
bsp ਮੈਦਾਨ ਮੇਂ।
bsp ਮੈਦਾਨ ਮੇਂ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
bahujan samaj party
ਜਿੰਦਾਬਾਦ, ਜਿੰਦਾਬਾਦ। ਜੈ ਭਾਰਤ, ਜੈ ਭਾਰਤ।
jai Bhim,
ਸਾਡੇ ਤੇ ਬਹੁਤ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਉਮੀਦਵਾਰ, ਔਰ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਨਾਲ ਠੇਕੇਦਾਰ ਭਗਵਾਨ ਦਾਸ ਜੀ ਸਿੱਧੂ।
ਸ਼ੇਰਗੜ੍ਹ ਪਿੰਡ ਦੀਆਂ ਬੀਬੀਆਂ, ਭੈਣਾਂ, ਨੌਜਵਾਨ ਵੀਰ, ਔਰ ਇਹ ਜਿਹੜਾ ਪਿੰਡ ਹੈ ਪੜ੍ਹਿਆ ਲਿਖਿਆ ਦਾ ਪਿੰਡ ਜਾਣਿਆ ਜਾਂਦਾ, ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੈ। ਬੀਬੀਆਂ ਵਾਸਤੇ ਜ਼ੋਰਦਾਰ ਤਾੜੀ। ਇਹਨਾਂ ਨੇ ਸਹੀ ਮਾਇਨਿਆਂ 'ਚ ਬਾਬਾ ਸਾਹਿਬ ਦੀ ਸੋਚ ਨੂੰ ਅਪਣਾਇਆ। ਇਸ ਪਿੰਡ ਦੇ ਵਿੱਚੋਂ ਉੱਚ ਕੋਟੀ ਦੇ ਅਫਸਰ ਜਿਹੜੇ ਇਸ ਪਿੰਡ ਦੇ ਵਿੱਚੋਂ ਦਿੱਤੇ। ਸਲੂਟ ਕਰਦਾ ਮੈਂ ਇਸ ਪਿੰਡ ਨੂੰ। ਔਰ ਅੱਜ ਜ਼ਰੂਰਤ ਹੈ ਕਿ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਚਾਉਣ ਦੀ, ਜਿਸ ਸੰਵਿਧਾਨ ਦੀ ਬਦੌਲਤ ਇਸ ਪਿੰਡ ਦੇ ਵਿੱਚੋਂ ਉੱਚ ਕੋਟੀ ਦੇ ਵਿਦਵਾਨ ਸਾਡੇ ਸਮਾਜ ਨੂੰ ਮਿਲੇ, ਉਹ ਸੰਵਿਧਾਨ ਅੱਜ ਖਤਰੇ ਦੇ ਵਿੱਚ ਹੈ। ਉਸ ਨੂੰ ਬਚਾਉਣ ਵਾਸਤੇ ਸਾਨੂੰ ਤਹੱਈਆ ਕਰਨਾ ਪਏਗਾ ਕਿ ਉਹ ਸਰਕਾਰਾਂ ਜਿਨ੍ਹਾਂ ਨੇ ਉਹ ਸੰਵਿਧਾਨ ਨੂੰ ਖਤਰੇ 'ਚ ਪਾਇਆ, ਉਹ ਸਰਕਾਰਾਂ ਜਿਨ੍ਹਾਂ ਨੇ ਸਾਡਾ ਮੰਦਰ ਦਿੱਲੀ ਦੇ ਵਿੱਚ ਢਾਇਆ, ਉਹ ਸਰਕਾਰਾਂ ਜਿਨ੍ਹਾਂ ਨੇ ਸਾਡੀ ਰਿਜ਼ਰਵੇਸ਼ਨ ਨੂੰ ਖੋਰਾ ਲਾਇਆ, ਉਹ ਸਰਕਾਰਾਂ ਜਿਨ੍ਹਾਂ ਨੇ ਸਾਨੂੰ ਸੜਕਾਂ ਦੇ ਉੱਪਰ ਰਹਿਣ ਵਾਸਤੇ ਮਜਬੂਰ ਕੀਤਾ, ਉਹ ਸਰਕਾਰਾਂ ਜਿਨ੍ਹਾਂ ਨੇ ਕਿਸਾਨਾਂ ਨੂੰ ਸੜਕਾਂ ਦੇ ਉੱਪਰ ਰੋਲਿਆ, ਉਹਨਾਂ ਨੂੰ ਚੱਲਦੇ ਕਰਨਾ ਸਾਡੀ ਸਾਰਿਆਂ ਦੀ ਡਿਊਟੀ ਬਣਦੀ। ਔਰ ਸਰਕਾਰਾਂ ਨੂੰ ਚੱਲਦੇ ਕਰਨ ਵਾਸਤੇ ਭੈਣ ਕੁਮਾਰੀ ਮਾਇਆਵਤੀ ਜੀ ਨੇ ਐਡਵੋਕੇਟ Ranjit kumar ਜੀ ਸਾਨੂੰ ਦਿੱਤੇ ਨੇ। ਜ਼ੋਰਦਾਰ ਤਾੜੀ ਉਹਨਾਂ ਵਾਸਤੇ, ਕਿਉਂਕਿ ਉਹ ਵਕੀਲਾਂ ਦੇ ਪ੍ਰਧਾਨ ਨੇ। ਵਕੀਲਾਂ ਦਾ ਪ੍ਰਧਾਨ ਬਣਨਾ ਕੋਈ ਛੋਟੀ ਗੱਲ ਨਹੀਂ ਹੈ। ਔਰ ਜਿਨ੍ਹਾਂ ਵਕੀਲਾਂ ਦੇ ਪ੍ਰਧਾਨ ਬਣੇ ਨੇ, ਉਹਨਾਂ ਵਕੀਲਾਂ ਨੇ ਤਹੱਈਆ ਕੀਤਾ ਕਿ ਇਸ ਵਾਰ ਐਡਵੋਕੇਟ Ranjit kumar ਜੀ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ 'ਚ ਭੇਜਣਾ। ਔਰ Ranjit kumar ਜੀ ਦੀ ਸਪੋਰਟ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਬਦਲ ਦਿਓ, ਬੇਈਮਾਨੋਂ ਦਾ ਰਾਜ ਬਦਲ ਦਿਓ। jai bhim, ਜੈ ਭਾਰਤ।
ਜਿਹੜਾ ਆਪਾਂ ਬੁਲੰਦ ਆਵਾਜ਼ ਦੇ ਵਿੱਚ ਅੰਦਰੋਂ ਜਿੱਦਾਂ ਸਾਨੂੰ ਜੋਸ਼ ਆਉਂਦਾ ਹੈ ਨਾ ਕਿ ਬਾਬਾ ਸਾਹਿਬ ਨੂੰ ਸੱਚੇ ਦਿਲੋਂ ਪਿਆਰ ਕਰਦੇ ਆ, ਜੈਕਾਰਾ ਜਿਹੜਾ ਹੱਥ ਤਾਂ ਖੜੇ ਕਰਕੇ ਲਾਉਣਾ। jai bhim, ਜੈ ਭਾਰਤ, jai bhim, ਜੈ ਭਾਰਤ। ਸੰਵਿਧਾਨ ਕੇ ਸਨਮਾਨ ਮੇਂ bsp ਮੈਦਾਨ ਮੇਂ, ਸੰਵਿਧਾਨ ਕੇ ਸਨਮਾਨ ਮੇਂ bsp ਮੈਦਾਨ ਮੇਂ।
ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। Advocate Ranjit Kumar.
ਧੰਨਵਾਦ ਜੀ, ਧੰਨਵਾਦ। ਪਹਿਲਾਂ ਤਾਂ ਮੈਂ ਨਗਰ ਨਿਵਾਸੀਆਂ ਨੂੰ, ਖਾਸ ਕਰਕੇ ਆਪਣੀਆਂ ਮਾਤਾਵਾਂ ਤੋਂ, ਭੈਣਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਇਸ ਸਭਾ ਦੇ ਵਿੱਚ ਆਉਣ ਦੇ ਵਿੱਚ ਕਾਫੀ ਦੇਰੀ ਹੋ ਗਈ। ਕਾਰਨ ਇਹ ਸੀ ਕਿ ਲਗਾਤਾਰ 10 ਮੀਟਿੰਗਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਚੱਲਦੀਆਂ ਆ ਰਹੀਆਂ, ਜਿਹਦੇ ਕਰਕੇ ਮੈਨੂੰ ਦੇਰ ਹੋ ਗਈ। ਮੈਨੂੰ ਉਮੀਦ ਹੈ ਕਿ ਤੁਸੀਂ ਮੈਨੂੰ ਸਾਰੇ ਮਾਫ ਕਰੋਗੇ। ਅੱਜ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਸੁਮਿੱਤਰ ਸਿੰਘ ਸੀਕਰੀ, ਜੋ ਸ਼ਾਮ 84 ਤੋਂ ਇਲੈਕਸ਼ਨ ਲੜੇ ਔਰ ਬੜੀ ਕਾਮਯਾਬੀ ਨਾਲ ਲੜੇ ਔਰ ਪਾਰਟੀ ਦੇ ਟਕਸਾਲੀ ਲੀਡਰ ਸੁਮਿੱਤਰ ਸਿੰਘ ਸੀਕਰੀ ਸਾਹਿਬ ਮੇਰੇ ਨਾਲ ਨੇ। ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਜੋ ਕਿ ਸਾਡੇ ਬਹੁਤ ਹੀ ਸਿਆਣੇ ਸੁਲਝੇ ਹੋਏ ਸੀਨੀਅਰ ਬਸਪਾ ਦੇ ਆਗੂ, ਜਿਨ੍ਹਾਂ ਨੇ 2017 ਦੇ ਵਿੱਚ ਸ਼ਾਮ 84 ਤੋਂ ਇਲੈਕਸ਼ਨ ਲੜਿਆ, ਉਹ ਵੀ ਮੇਰੇ ਨਾਲ ਆਏ ਨੇ। ਸ਼੍ਰੀ ਜਗਮੋਹਨ ਜੀ, ਜਿਨ੍ਹਾਂ ਦੇ ਪਿਤਾ ਜੀ ਬਾਮਸੇਫ ਦੇ ਮੈਂਬਰ ਰਹੇ ਆ, ਇਹਨਾਂ ਨੂੰ ਜਨਮ ਤੋਂ ਹੀ ਗੁੜ੍ਹਤੀ ਬਹੁਜਨ ਅੰਦੋਲਨ ਦੀ ਮਿਲੀ ਹੈ। ਇਹਨਾਂ ਦੇ ਮੇਰੇ ਤੋਂ ਪਹਿਲਾਂ ਤੁਸੀਂ ਬੜੀ ਬੁਲੰਦ ਆਵਾਜ਼ ਦੇ ਵਿੱਚ ਇਹਨਾਂ ਦੀ ਸਪੀਚ ਸੁਣੀ ਹੈ। ਇਹ ਜਗਮੋਹਨ ਜੀ ਵੀ ਮੇਰੇ ਨਾਲ ਆਏ ਨੇ। ਮੇਰੇ ਨਾਲ ਧਰਮਿੰਦਰ ਕੁਮਾਰ ਦਾਦਰਾ ਐਡਵੋਕੇਟ ਸਾਹਿਬ, ਜਿਨ੍ਹਾਂ ਦੇ ਪਿਤਾ ਜੀ ਭਾਈ ਨਾਰਾਮ ਦਾਦਰਾ ਐਡਵੋਕੇਟ ਸਾਹਿਬ, ਸਾਰਾ ਇਲਾਕਾ ਇਹਨਾਂ ਨੂੰ ਜਾਣਦਾ, ਇਹਨਾਂ ਦੇ ਪਰਿਵਾਰ ਨੂੰ ਜਾਣਦਾ ਹੈ, ਇਲਾਹਾਬਾਦ ਤੋਂ ਬਿਲੋਂਗ ਕਰਦੇ ਨੇ। ਅੱਜ ਕੱਲ੍ਹ ਇਹ ਮੈਂਬਰ ਬਾਰ ਕੌਂਸਲ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ, ਇਹ ਵੀ ਸਾਥੀ ਮੇਰੇ ਨਾਲ ਆਏ ਨੇ। ਮੇਰੇ ਨਾਲ ਕੁਲਵਿੰਦਰ ਕੁਮਾਰ ਮਾਨਾ ਜੀ, ਜੋ ਕਿ ਮਾਨਾ ਪਿੰਡ ਦੇ ਸਰਪੰਚ ਵੀ ਰਹੇ ਨੇ, ਹੁਸ਼ਿਆਰਪੁਰ ਵਿੱਚ ਵਕਾਲਤ ਕਰਦੇ ਨੇ ਔਰ bahujan samaj party ਦੇ ਸੀਨੀਅਰ ਆਗੂ ਨੇ, ਉਹ ਵੀ ਮੇਰੇ ਨਾਲ ਆਏ ਨੇ। ਮੇਰੇ ਨਾਲ ਮੇਰੀ ਭੈਣ ਕ੍ਰਿਸ਼ਨਾ, ਜੋ ਸਵੇਰੇ ਰੋਟੀਆਂ ਚਾਰ ਬੰਨ੍ਹ ਕੇ ਬੈਗ ਦੇ ਵਿੱਚ ਪਾ ਕੇ ਸਵੇਰੇ 7 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਘਰ ਘਰ ਜਾ ਕੇ ਡੋਰ ਟੂ ਡੋਰ ਕੰਪੇਨ ਕਰਦੀ ਹੈ, ਉਹ ਮੇਰੀ ਪਿਆਰੀ ਭੈਣ ਵੀ ਮੇਰੇ ਨਾਲ ਆਈ ਹੈ। ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਨੌਜਵਾਨ ਆਗੂ ਰਾਜਵਿੰਦਰ ਸਿੰਘ, ਜੋ ਕਿ ਬੇਗਮਪੁਰ ਜੰਡਿਆਲੇ ਤੋਂ ਬਿਲੋਂਗ ਕਰਦਾ, ਇਹਨਾਂ ਦੇ ਪਿਤਾ ਜੀ ਵੀ ਪਾਰਟੀ ਦੇ ਵਰਕਰ ਨੇ, ਉਹ ਵੀ ਮੇਰੇ ਸਾਥ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਸਰਬਜੀਤ ਬੇਦੀ ਜੀ, ਇੱਕ ਦਿਨ ਅੱਗੇ ਵੀ ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਥਾਨ ਦੇ ਉੱਪਰ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਲਈ ਇਕੱਠੇ ਹੋਏ ਸੀ। ਉਸ ਦਿਨ ਵੀ ਮੈਨੂੰ ਆਪ ਜੀ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਸੀ। ਮੀਤ ਪ੍ਰਧਾਨ ਸਾਹਿਬ ਇੱਥੇ ਬੈਠੇ ਨੇ, ਆਪ ਜੀ ਦਾ ਵੀ ਬੜਾ ਧੰਨਵਾਦ ਹੈ। ਦੇਖੋ ਮੇਰੇ ਪਿਆਰੇ ਚੰਦਨ ਦੋਸਤ, ਚੰਦਨ ਮੇਰਾ ਪਿਆਰਾ ਦੋਸਤ, ਬਹੁਤ ਸਾਲਾਂ ਤੋਂ ਵਾਕਿਫ ਹੈ, ਆਪ ਜੀ ਦਾ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ। ਦੇਖੋ, ਹਰ 5 ਸਾਲ ਬਾਅਦ ਵੋਟਾਂ ਪੈਂਦੀਆਂ ਔਰ ਹਰ 5 ਸਾਲ ਬਾਅਦ ਤੁਹਾਡੇ ਕੋਲ ਅਸੀਂ ਆਉਂਦੇ ਹਾਂ। ਔਰ ਮੇਰੇ ਸਾਰੇ ਵੀਰ ਸੁਮਿੱਤਰ ਸਿੰਘ ਸੀਕਰੀ, ਠੇਕੇਦਾਰ ਭਗਵਾਨ ਦਾਸ ਸਿੱਧੂ, ਮੈਂ ਪਿਛਲੇ ਲਗਭਗ 25-30 ਸਾਲ ਤੋਂ bahujan samaj party ਦੇ ਪਲੇਟਫਾਰਮ ਤੋਂ ਹਰ ਵਾਰੀ ਵੋਟਾਂ ਦੇ ਤੁਹਾਡੇ ਕੋਲ ਆਈਦਾ ਹੈ। ਚਾਹੇ ਪੰਚਾਇਤਾਂ ਦੀਆਂ ਵੋਟਾਂ ਹੋਣ, ਚਾਹੇ ਮਿਊਨਿਸਪੈਲਿਟੀ ਦੀਆਂ ਵੋਟਾਂ ਹੋਣ, ਚਾਹੇ ਵਿਧਾਨ ਸਭਾ ਦੀਆਂ ਵੋਟਾਂ ਹੋਣ, ਚਾਹੇ ਜ਼ਿਲ੍ਹਾ ਪਰਿਸ਼ਦ ਦੀਆਂ ਹੋਣ, ਚਾਹੇ ਪੰਚਾਇਤ ਸਮਿਤੀ ਦੀਆਂ ਹੋਣ, ਚਾਹੇ ਐਮਪੀ ਦੀਆਂ ਵੋਟਾਂ ਹੋਣ, ਹਰ ਵਾਰੀ ਅਸੀਂ ਤੁਹਾਡੇ ਕੋਲ ਆਉਂਦੇ ਹਾਂ।
ਔਰ ਹਮੇਸ਼ਾ ਤੁਹਾਨੂੰ ਫਰਿਆਦ ਕਰਦੇ ਆ, ਤਕੀਦ ਕਰਦੇ ਆ ਕਿ ਹਾਥੀ ਵਾਲਾ ਬਟਨ ਆਪਾਂ ਦਬਾਉਣਾ, ਆਪਣੀ ਬਹੁਜਨ ਭੈਣ ਮਾਇਆਵਤੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਬਣਾਉਣਾ। ਹਮੇਸ਼ਾ ਤੁਹਾਨੂੰ ਫਰਿਆਦ ਕਰੀਦੀ ਹੈ। ਔਰ ਤੁਸੀਂ ਇੱਕ ਗੱਲ ਨੋਟ ਜ਼ਰੂਰ ਕੀਤੀ ਹੋਊਗੀ, ਤੁਸੀਂ ਸਮਝਦੇ ਵੀ ਹੋਵੋਗੇ ਵੀ ਅਸੀਂ ਕਿੰਨੇ ਜਿੱਦ ਦੇ ਪੱਕੇ ਆ। ਉਸ ਪਾਰਟੀ 'ਚ ਅਸੀਂ 25 ਤੋਂ 30 ਸਾਲ ਬੈਠੇ ਆ ਜਿਹੜੀ ਹਲੇ ਸੱਤਾ 'ਚ ਨਹੀਂ ਆਈ, ਜਿਹੜਾ ਹਲੇ ਰਾਜ ਨਹੀਂ ਆਇਆ, ਲੇਕਿਨ ਅਸੀਂ ਭੁੱਖੇ ਭਾਣੇ 25-30 ਸਾਲ ਤੋਂ ਬਹੁਜਨ ਅੰਦੋਲਨ ਨੂੰ ਜਿੰਦਾ ਰੱਖਿਆ ਹੋਇਆ ਔਰ ਹਰ ਵਾਰੀ ਤੁਹਾਡੇ ਕੋਲ ਆ ਕੇ ਫਰਿਆਦ ਕਰੀਦੀ ਆ, ਨਿਰਾਸ਼ਾ ਨਹੀਂ ਹੁੰਦੀ। ਕਈ ਵਾਰੀ ਤੁਸੀਂ ਵੋਟ ਪਾਉਂਦੇ ਆ, ਕਈ ਵਾਰੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਉਂਦੇ, ਅਸੀਂ ਫਿਰ ਵੀ ਨਹੀਂ ਘਬਰਾਈਦਾ, ਅਗਲੀ ਵਾਰੀ ਫਿਰ ਤੁਹਾਡੇ ਕੋਲ ਆ ਜਾਈਦਾ। ਇਹ ਸਾਡੀ ਕਮਿਟਮੈਂਟ ਦਾ ਲੈਵਲ ਹੈ। ਇਹ ਸਾਡੀ bahujan samaj party ਦੇ ਨਾਲ ਸਾਡੀ ਵਿਚਾਰਧਾਰਾ ਦੇ ਪ੍ਰਤੀ ਜੋ ਸਾਡੀ ਵਫਾਦਾਰੀ ਹੈ, ਉਹ ਇਸ ਚੀਜ਼ ਨੂੰ ਤੁਹਾਨੂੰ ਦਰਸਾਉਂਦੀ ਹੈ। ਔਰ ਇਹ ਜੇ ਸਾਰੇ ਵੀਰ ਸਾਡੇ ਨਾਲ ਆਏ ਆ, ਤਾਂ ਇਹਦੇ ਤੋਂ ਇਹ ਸਾਬਤ ਹੁੰਦਾ ਕਿ bahujan samaj party ਦਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਦਾ ਸੰਗਠਨ ਹੋਰ ਕਿਸੇ ਵੀ ਰਾਸ਼ਟਰੀ ਔਰ ਨੈਸ਼ਨਲ ਪਾਰਟੀ ਦੇ ਇਲਾਵਾ ਇਸ ਪਾਰਟੀ ਦਾ ਸੰਗਠਨ ਔਰ ਏਕਤਾ ਮਜ਼ਬੂਤੀ ਸਭ ਤੋਂ ਜ਼ਿਆਦਾ ਆ। ਇਹ ਨਹੀਂ ਹੈ ਕਿ bjp ਵਾਂਗੂ ਭਾਨੂਪਤੀ ਦਾ ਪਟਾਰਾ, ਕਹੀਂ ਕੀ ਰੀੜ ਕਹੀਂ ਕਾ ਰੋੜਾ। ਅੱਜ bjp ਦਾ ਕੀ ਹਾਲ ਹੈ ਸੰਗਠਨ ਦੇ ਅੰਦਰ, ਤੁਸੀਂ ਨੋਟ ਕਰੋ। ਉਹਨਾਂ ਦੀ ਆਪਣੀ bjp ਕਿੱਥੇ ਹੈ? ਕਦੀ ਨੋਟ ਕੀਤਾ ਤੁਸੀਂ ਲੋਕਾਂ ਨੇ? ਉਹਨਾਂ ਦਾ ਜਿਹੜਾ ਪ੍ਰਧਾਨ ਹੁੰਦਾ ਸੀ, ਅਸ਼ਵਨੀ ਸ਼ਰਮਾ ਹੁੰਦਾ ਸੀ, ਅੱਜ ਉਹ ਕਿਤੇ ਨਹੀਂ ਲੱਭਦਾ। ਉਹਦੇ ਤੇ ਉਹਨਾਂ ਨੇ ਅੱਜ ਕਾਂਗਰਸ ਤੋਂ ਉਧਾਰ ਮੰਗ ਕੇ ਜਾਖੜ ਨੂੰ ਪ੍ਰਧਾਨ ਲਾਇਆ ਹੋਇਆ bjp. ਔਰ ਕੈਪਟਨ ਅਮਰਿੰਦਰ ਸਿੰਘ ਸਾਰੀ ਉਮਰ ਕਾਂਗਰਸ 'ਚ ਰਿਹਾ, ਅੱਜ ਉਹ bjp ਦੇ ਵਿੱਚ ਹੈ, ਉਹਦੀ ਘਰਵਾਲੀ ਪਟਿਆਲੇ ਤੋਂ ਇਲੈਕਸ਼ਨ ਲੜਦੀ ਪਈ ਹੈ। ਬੇਅੰਤ ਸਿੰਘ ਦਾ ਪੋਤਾ ਜਿਹੜਾ ਕਾਂਗਰਸ ਦਾ ਇੱਥੇ ਮੁੱਖ ਮੰਤਰੀ ਹੁੰਦਾ ਸੀ, ਉਹਦਾ ਪੋਤਾ ਅੱਜ ਲੁਧਿਆਣੇ ਰਵਨੀਤ ਬਿੱਟੂ bjp ਦੀ ਟਿਕਟ ਤੋਂ ਇਲੈਕਸ਼ਨ ਲੜ ਰਿਹਾ। ਜਿਹੜੇ ਸੁੰਦਰ ਸ਼ਾਮ ਅਰੋੜੇ ਨੂੰ ਤੁਸੀਂ ਵੋਟਾਂ ਪਾ ਕੇ MLA ਬਣਾਇਆ, ਪੰਜੇ ਤੇ ਮੋਹਰਾਂ ਲਾ ਕੇ, ਉਹ ਅੱਜ bjp ਦੀ ਝੋਲੀ 'ਚ ਬੈਠਾ, ਫੁੱਲ 'ਚ ਬੈਠਾ ਝੂਟੇ ਲੈ ਰਿਹਾ। ਜਿਸ ਬ੍ਰਹਮ ਸ਼ੰਕਰ ਜਿੰਪੇ ਨੂੰ ਤੁਸੀਂ ਲੋਕਾਂ ਨੇ MLA, MC ਬਣਾਇਆ, ਅੱਜ ਉਹ ਕਾਂਗਰਸ ਪਾਰਟੀ ਨੂੰ ਧੋਖਾ ਦੇ ਕੇ ਆਮ ਆਦਮੀ ਪਾਰਟੀ ਦੇ ਮਿਨਿਸਟਰ ਬਣ ਕੇ ਬੈਠਾ ਹੈ। ਜਿਸ ਰਾਜਕੁਮਾਰ ਚੱਬੇਵਾਲ ਨੂੰ ਤੁਸੀਂ MLA ਬਣਾਇਆ, MP ਬਣਾਇਆ, ਵੱਡਾ ਲੀਡਰ ਬਣਾਇਆ, ਕਦੀ ਉਹ bjp 'ਚ ਝੂਟੇ ਲਏ ਹੋਣ, ਫਿਰ ਕਾਂਗਰਸ 10 ਸਾਲ ਝੂਟੇ ਲਏ, ਅੱਜ ਉਹ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਕੇ ਤੁਹਾਡੇ ਕੋਲ ਵੋਟਾਂ ਮੰਗਣ ਆਉਂਦਾ ਹੈ। ਔਰ ਦੂਜੇ ਪਾਸੇ ਅਸੀਂ ਲੋਕ ਆ ਜਿਹੜੇ 25 ਸਾਲ ਤੋਂ ਉਸੇ ਹੀ ਅੰਦੋਲਨ ਦੇ ਵਿੱਚ ਖੜੇ ਆ ਔਰ ਹਰ ਵਾਰ ਤੁਹਾਨੂੰ ਫਰਿਆਦ ਕਰਦੇ ਆ, ਹਾਰ ਜਾਈਦਾ ਪਰ ਤੁਹਾਡੇ ਤੋਂ ਗੁੱਸਾ ਨਹੀਂ ਕਰੀਦਾ, ਫਿਰ ਅਗਲੀ ਵਾਰੀ ਆ ਜਾਈਦਾ ਤੁਹਾਡੇ ਕੋਲ। ਲੇਕਿਨ ਤੁਸੀਂ ਲੋਕ ਵੀ ਇਸ ਗੱਲ ਦੇ ਉੱਪਰ ਜ਼ਰੂਰ ਵਿਚਾਰ ਕਰੋ ਕਿ ਉਹ ਦਲ ਬਦਲੂ ਕਦੀ ਉਹ ਤੁਹਾਡੇ ਮੂਹਰੇ ਮੇਮਣਾ ਬਣ ਕੇ ਆਉਂਦੇ ਨੇ, ਕਦੀ ਤੁਹਾਡੇ ਮੂਹਰੇ ਬੱਕਰੀ ਬਣ ਕੇ ਆਉਂਦੇ ਨੇ, ਕਦੀ ਤੁਹਾਡਾ ਵਫਾਦਾਰ ਕੁੱਤਾ ਬਣ ਕੇ ਆਉਂਦੇ, ਲੇਕਿਨ ਉਹ ਕਦੀ ਵੀ ਤੁਹਾਡੇ ਨਾਲ ਨਹੀਂ ਰਹਿੰਦੇ। ਔਰ ਹਰ ਵਾਰੀ ਪਾਲਾ ਬਦਲਦੇ ਆ, ਜਿੱਥੋਂ ਨੋਟ ਆਉਂਦੇ ਆ, ਜਿੱਥੋਂ ਪੈਸਾ ਆਉਂਦਾ, ਜਿੱਥੋਂ ਧਨ ਦੌਲਤ ਆਉਂਦੀ ਆ, ਉਧਰ ਨੂੰ ਭੱਜ ਜਾਂਦੇ ਆ, ਖੜਦੇ ਨਹੀਂ। ਜੇਕਰ ਉਹ ਆਪਣੇ ਸੰਗਠਨ ਨਾਲ ਨਹੀਂ ਖੜੇ ਹੋਏ, ਜੇਕਰ ਉਹ ਆਪਣੀ ਪਾਰਟੀ ਨਾਲ ਨਹੀਂ ਖੜੇ ਹੋਏ, ਤਾਂ ਮੇਰੀ ਗੱਲ ਯਾਦ ਰੱਖਿਓ, ਉਹ ਤੁਹਾਡੇ ਨਾਲ ਵੀ ਕਦੀ ਨਹੀਂ ਖੜੇ ਹੋਣਗੇ।
निकलो बाहर मकानों से,
जंग लड़ो बेईमानों से।
निकलो बाहर मकानों से। जंग लड़ो बेईमानों से। संविधान के सम्मान में।
bsp मैदान में।
ਇਹ ਪਿੰਡ ਬਹੁਤ ਹੀ ਕਾਮਯਾਬ ਪਿੰਡ ਰਿਹਾ। ਇਸ ਪਿੰਡ ਚੋਂ ਜੇਪੀ ਵਿਰਦੀ ਵਰਗੇ ਵੱਡੇ ਡੀਜੀਪੀ ਤੱਕ ਦੇ ਅਫਸਰ ਨਿਕਲੇ ਆ, ਮਾਸਟਰ ਨਿਕਲੇ ਆ, ਆਈਏਐਸ ਨਿਕਲੇ ਆ, ਪੀਸੀਐਸ ਨਿਕਲੇ ਆ, ਡਾਕਟਰ ਬਣੇ ਆ, ਰੇਲਵੇ ਦੇ ਵੱਡੇ ਵੱਡੇ ਆਫੀਸਰ ਬਣੇ ਆ। ਇੱਥੇ ਗੁਰਬਾ ਬੈਠੇ ਆ, ਸਾਡੇ ਬਜ਼ੁਰਗ ਬੈਠੇ ਆ, ਇਹਨਾਂ ਦਾ ਪੋਤਰਾ ਬੇਟਾ ਕਿੱਡੇ ਵੱਡੇ ਵੱਡੇ ਅਫਸਰ ਬਣ ਕੇ ਇਸ ਪਿੰਡ ਚੋਂ ਨਿਕਲੇ ਆ। ਪਰ ਅੱਜ ਤੁਸੀਂ ਦੇਖੋ ਕਿ ਅੱਜ ਤੁਹਾਡਾ ਬੱਚਾ ਆਈਏਐਸ, ਪੀਸੀਐਸ ਬਣਨ ਦੀ ਸਥਿਤੀ 'ਚ ਹੈ? ਤੁਸੀਂ ਇਸ ਗੱਲ ਦੇ ਉੱਪਰ ਨਜ਼ਰ ਮਾਰੋ। ਤੁਹਾਡੇ ਸਕੂਲ ਟੁੱਟੇ ਪਏ ਆ, ਉਹਨਾਂ ਸਕੂਲਾਂ ਦੇ ਵਿੱਚ ਮਾਸਟਰ ਹੈ ਨਹੀਂ। ਜੇਕਰ ਤੁਸੀਂ ਪਲੱਸ 2 ਤੋਂ ਬਾਅਦ ਆਪਣੇ ਨਿਆਣੇ ਨੂੰ ਕਿਸੇ ਇੰਜੀਨੀਅਰਿੰਗ ਕਾਲਜ ਦਾਖਲਾ ਦਵਾਉਣਾ ਤਾਂ ਤੁਹਾਡੇ ਕੋਲ 6 ਮਹੀਨੇ ਦੀ 48,000 ਰੁਪਏ ਫੀਸ ਮੰਗਦੇ ਆ। ਇੱਕ ਸਾਲ ਦੀ 86,000 ਰੁਪਏ ਤੁਹਾਡੇ ਕੋਲ ਫੀਸ ਮੰਗਦੇ ਆ। ਔਰ ਜੇਕਰ ਤੁਸੀਂ ਡਾਕਟਰ ਬਣਾਉਣਾ ਆਪਣੇ ਨਿਆਣੇ ਨੂੰ, ਤੁਹਾਡੇ ਕੋਲੋਂ 35 ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ 5 ਸਾਲਾਂ ਦੀ। ਔਰ ਜੇਕਰ ਤੁਸੀਂ ਪ੍ਰਾਈਵੇਟ ਕਾਲਜ ਐਡਮਿਸ਼ਨ ਲੈਂਦੇ ਆ ਤਾਂ ਉੱਥੇ 1 ਕਰੋੜ ਰੁਪਏ ਫੀਸ ਹੈ। ਤੁਸੀਂ ਹੁਣ ਨਵਾਂ ਜੇਪੀ ਵਿਰਦੀ ਪੈਦਾ ਨਹੀਂ ਕਰ ਸਕਦੇ, ਤੁਸੀਂ ਹੁਣ ਨਵਾਂ ਕੋਈ ਆਈਏਐਸ ਆਫੀਸਰ ਪੈਦਾ ਨਹੀਂ ਕਰ ਸਕਦੇ। ਤੁਹਾਡੇ ਐਜੂਕੇਸ਼ਨ ਦੇ ਸਾਰੇ ਰਸਤੇ ਉਹਨਾਂ ਲੋਕਾਂ ਨੇ ਬੰਦ ਕਰ ਦਿੱਤੇ ਆ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਇਹਨਾਂ ਨੇ ਆਲੂ ਪੱਟਣ ਲਈ ਰੱਖਣਾ, ਇਹਨਾਂ ਨੇ ਮਟਰ ਪੱਟਣ ਨੂੰ ਰੱਖਣਾ। ਇਹਨਾਂ ਲੋਕਾਂ ਨੇ ਤੁਹਾਨੂੰ ਮਜ਼ਦੂਰ, ਬੇਲਦਾਰ, ਟੈਂਪੂ ਡਰਾਈਵਰ, ਟੈਕਸੀ ਡਰਾਈਵਰ, ਦਿਹਾੜੀਆਂ, ਫੈਕਟਰੀਆਂ, ਜੀਐਨਏ ਦੇ ਵਿੱਚ ਨੌਕਰੀ ਕਰਨੀ, ਸੋਨਾਲੀਕਾ 'ਚ ਨੌਕਰੀ ਕਰਨੀ, 9-9 ਹਜ਼ਾਰ ਰੁਪਏ ਵਿੱਚ ਲੋਹਾ ਕੁੱਟਣਾ ਔਰ ਹਰ ਰੋਜ਼ 100 ਰੁਪਏ ਦਾ ਤੇਲ ਫੂਕ ਕੇ ਸੋਨਾਲੀਕਾ ਦੇ ਉਹ 17 ਕਿਲੋਮੀਟਰ ਜਾਣਾ, ਮਗਰੋਂ ਆਣੀ 9000 ਤਨਖਾਹ ਚੋਂ 6000 ਵੀ ਪੱਲੇ ਨਹੀਂ ਪੈਂਦਾ। ਜੇ ਕਿਤੇ ਸੱਟ ਲੱਗ ਜੇ, ਬਿਮਾਰ ਹੋ ਜਾਏ, ਮਹੀਨਾ ਛੁੱਟੀ ਹੋ ਕਰਨੀ ਪੈ ਜਾਏ, ਫੈਕਟਰੀ ਵਾਲੇ ਕੱਢ ਕੇ ਬਾਹਰ ਮਾਰਦੇ ਮੁੰਡੇ ਨੂੰ। ਫੇਰ ਤੁਸੀਂ ਕੀ ਕਰਦੇ ਆ? ਨਿਆਣੇ ਨੂੰ ਕਰਜ਼ਾ ਚੱਕ ਕੇ ਦੁਬਈ ਭੇਜਦੇ ਆ। ਦੁਬਈ ਜਾ ਕੇ ਸਾਡੇ ਨਿਆਣੇ ਕਿਤੇ ਆਰਾਮ ਨਾਲ ਕੰਮ ਕਰਦੇ? ਉੱਥੇ 50 ਡਿਗਰੀ ਤਾਪਮਾਨ ਦੇ ਉੱਪਰ ਉਹ ਬਿਲਡਿੰਗਾਂ ਦੇ ਉੱਪਰ ਸੀਮੈਂਟ ਚਿਣਦੇ ਆ, ਬਜਰੀ ਘੋਲਦੇ ਆ, ਰੇਤਾ ਘੋਲਦੇ ਆ, ਪਾਣੀ ਪੀਂਦੇ, ਆਪਣੇ ਹੱਥਾਂ ਦੇ ਵਿੱਚ ਰੱਟਣ ਪਵਾਉਂਦੇ ਆ, ਗਰਮੀ ਦੇ ਵਿੱਚ ਬਿਮਾਰ ਹੁੰਦੇ ਆ। ਫੇਰ ਜਾ ਕੇ ਕਿਤੇ 25-30 ਹਜ਼ਾਰ ਬਣਦਾ ਤੇ 10,000 ਉੱਥੇ ਛੁੱਟ ਜਾਂਦਾ, ਘਰ ਪੁੱਜਦੇ ਪੁੱਜਦੇ 15,000 ਪੱਲੇ ਪੈਂਦਾ। ਕੀ ਲਾਈਫ ਹੈ ਸਾਡੇ ਲੋਕਾਂ ਦੀ, ਕਦੀ ਸੋਚੀ? ਸਾਡੇ ਕੋਲ ਜ਼ਮੀਨਾਂ ਨਹੀਂ ਹੈ, ਸਾਡੇ ਕੋਲ ਮਕਾਨਾਤ ਨਹੀਂ ਹੈ। ਜ਼ਮੀਨਾਂ ਦੇ ਹਾਲਾਤ ਇਹੋ ਜਿਹੇ ਆ, ਜੇ ਸਾਡੀ ਭੈਣ ਸ਼ਾਮ ਨੂੰ ਘੁੰਮਣ ਨੂੰ ਜ਼ਮੀਨਾਂ ਦੇ ਵਿੱਚ ਚਲੀ ਜਾਵੇ ਤੇ ਅਮੀਰਾਂ ਦੇ, ਜ਼ਗੀਰਦਾਰਾਂ ਦੇ ਹੰਕਾਰੇ ਪੁੱਤ ਉਹਨਾਂ ਕੁੜੀਆਂ ਨੂੰ ਠੁੱਡ ਮਾਰਦੇ ਆ। ਇਹ ਸਾਡੇ ਲੋਕਾਂ ਦੇ ਹਾਲਾਤ, ਇਹਨਾਂ ਲੋਕਾਂ ਨੇ 70 ਸਾਲਾਂ ਦੇ ਵਿੱਚ ਸਾਡੇ ਲੋਕਾਂ ਦੇ ਹਾਲਾਤ ਕੀਤੇ ਆ। ਮੈਂ ਤੁਹਾਨੂੰ ਵੰਗਾਰਦਾ, ਤੁਸੀਂ ਆਪਣੀ ਅਣਖ ਨੂੰ ਜਗਾਓ। ਅਸੀਂ ਇਸ ਧਰਤੀ ਤੇ ਧੱਕੇ ਖਾਣ ਲਈ ਨਹੀਂ ਆਏ। ਇਹ ਧਰਤੀ ਜਦ ਪ੍ਰਮਾਤਮਾ ਨੇ ਬਣਾਈ, ਕੁਦਰਤ ਨੇ ਬਣਾਈ, ਉਹਦਾ ਕਦੀ ਉਹਨੇ ਕੋਈ ਪਲਾਟ ਨਹੀਂ ਕੱਟਿਆ। ਇਹ ਧਰਤੀ ਸਾਰਿਆਂ ਦੀ ਹੈ, ਇਹ ਜੰਗਲ ਸਾਰਿਆਂ ਦਾ ਹੈ, ਇਹ ਪਾਣੀ ਸਾਰਿਆਂ ਦਾ ਹੈ, ਇਹ ਹਵਾ ਹਰ ਕਿਸੇ ਦੀ ਹੈ, ਇਹਦੇ ਤੇ ਕਿਸੇ ਦਾ ਕੋਈ ਹੱਕ ਨਹੀਂ। ਭਾਰਤ ਦਾ ਸੰਵਿਧਾਨ ਕਹਿੰਦਾ ਹੈ, ਇਸ ਧਰਤੀ ਤੇ ਜੋ ਕੁਝ ਵੀ ਭਾਰਤ ਦੀ ਧਰਤੀ ਤੇ ਹੈ, ਇਹ ਸਾਡੇ ਸਾਰੇ ਲੋਕਾਂ ਦਾ ਸਾਂਝਾ ਹੈ।
ਔਰ ਇਹ ਸਭ ਕੁਝ ਸਾਂਝਾ ਹੋਣਾ ਚਾਹੀਦਾ। ਤੁਸੀਂ ਵੀ ਇਸ ਜ਼ਮੀਨ ਦੇ ਹੱਕਦਾਰ ਹੋ, ਤੁਸੀਂ ਵੀ ਇਸ ਜੰਗਲ ਦੇ ਹੱਕਦਾਰ ਹੋ, ਤੁਸੀਂ ਇਸ ਪਾਣੀ ਦੇ ਹੱਕਦਾਰ ਹੋ, ਤੁਸੀਂ ਸਿੱਖਿਆ ਦੇ ਹੱਕਦਾਰ ਹੋ, ਤੁਸੀਂ ਨੌਕਰੀ ਦੇ ਹੱਕਦਾਰ ਹੋ। ਲੇਕਿਨ ਤੁਸੀਂ ਹੱਕਦਾਰ ਕਿਉਂ ਨਹੀਂ ਬਣਦੇ? ਕਿਉਂਕਿ ਜਿਹੜੇ ਸਰਕਾਰਾਂ ਨੂੰ ਤੁਸੀਂ ਬਣਾਇਆ, ਉਹ ਕਾਣੀ ਵੰਡ ਕਰਦੇ ਨੇ, ਕਾਣੀ ਵੰਡ ਕਰਦੇ ਨੇ। ਕਾਣੀ ਵੰਡ ਕਿਵੇਂ ਕਰਦੇ ਨੇ? ਉਹ ਅਡਾਨੀ ਅੰਬਾਨੀਆਂ ਦੇ ਘਰ ਭਰਦੇ ਨੇ ਜਾਂ ਉਹ ਆਪਣੇ ਘਰ ਭਰਦੇ ਨੇ। ਤੁਸੀਂ ਬਾਦਲਾਂ ਨੂੰ 15 ਸਾਲ ਵੋਟਾਂ ਪਾਈਆਂ, ਉਹ ਸਾਰੇ ਪੰਜਾਬ ਦੀ ਰੇਤਾ ਚੱਬ ਕੇ ਖਾ ਗਏ। ਉਹ ਕੇਬਲ ਨੈਟਵਰਕ ਖਾ ਗਏ ਸਾਰਾ, ਸਾਰੇ ਪੰਜਾਬ ਦੀਆਂ ਬੱਸਾਂ ਉਹਨਾਂ ਨੇ ਆਪਣੀਆਂ ਪਾ ਲਈਆਂ, ਉਹਨਾਂ ਨੇ ਹੋਟਲ ਆਪਣੇ ਬਣਾ ਲਏ। ਉਹਨਾਂ ਲੋਕਾਂ ਨੇ 35,000 ਕਰੋੜ ਦੀ ਜਾਇਦਾਦ ਬਣਾ ਲਈ 15 ਸਾਲਾਂ 'ਚ। ਤੁਹਾਡੇ ਪੱਲੇ ਕੀ ਦੇ ਕੇ ਗਿਆ ਬਾਦਲ? ਯਾਦ ਕਰੋ, ਤੁਹਾਨੂੰ ਬਾਦਲ ਕੀ ਦੇ ਕੇ ਗਿਆ? ਸੱਚੇ ਮਨ ਨਾਲ ਯਾਦ ਕਰੋ, ਆਟਾ ਤੇ ਦਾਲ ਦੇ ਕੇ ਗਿਆ ਤੁਹਾਨੂੰ। ਬਾਦਲ 15 ਸਾਲ ਦਾ ਰਾਜ ਕਰਕੇ ਤੁਹਾਨੂੰ ਕੀ ਦੇ ਕੇ ਗਿਆ? ਆਪ 35,000 ਕਰੋੜ ਦੀ ਜਾਇਦਾਦ ਬਣਾਈ, ਤੁਹਾਨੂੰ ਆਟਾ ਤੇ ਦਾਲ ਦੇ ਕੇ ਗਿਆ। ਕਾਂਗਰਸ ਨੂੰ ਤੁਸੀਂ 70 ਸਾਲ ਵੋਟਾਂ ਪਾਈਆਂ, ਕਾਂਗਰਸ ਨੂੰ ਤੁਸੀਂ 70 ਸਾਲ ਵੋਟਾਂ ਪਾਈਆਂ, ਕਾਂਗਰਸ ਨੇ ਤੁਹਾਨੂੰ ਕੀ ਦਿੱਤਾ? ਤੁਹਾਡੀ ਧਰਮਸ਼ਾਲਾ ਲਈ 50,000 ਦੀ ਗ੍ਰਾਂਟ ਦਿੱਤੀ, ਇਸ ਤੋਂ ਜ਼ਿਆਦਾ ਕਾਂਗਰਸ ਤੁਹਾਨੂੰ ਤੁਹਾਡੇ ਸ਼ਮਸ਼ਾਨ ਘਾਟ ਅੱਜ ਵੀ ਵੱਖਰੇ ਨੇ, ਤੁਹਾਡੇ ਕੋਲ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ 'ਚ ਡਾਕਟਰ ਨਹੀਂ ਹੈਗੇ। ਤੁਸੀਂ ਸ਼ਹਿਰਾਂ 'ਚ ਹਸਪੀਟਲਾਂ, ਤੁਸੀਂ ਹਸਪੀਟਲਾਂ 'ਚ ਜਾਂਦੇ ਹੋ ਸ਼ਹਿਰ ਦੇ ਵਿੱਚ, ਉੱਥੇ 100-100 ਬੰਦੇ ਦੀ ਲਾਈਨ ਲੱਗੀ ਹੁੰਦੀ ਹੈ। ਤੁਹਾਡਾ ਨੰਬਰ 12, 12:30 ਵਜੇ ਤੁਹਾਡਾ ਕਿਤੇ ਪਰਚੀ ਦਾ ਨੰਬਰ ਆਉਂਦਾ ਹੈ ਤੇ ਜਦੋਂ ਨੰਬਰ ਆਉਂਦਾ ਤਾਂ ਡਾਕਟਰ ਉੱਠ ਕੇ ਘਰ ਨੂੰ ਚਲਾ ਜਾਂਦਾ ਹੈ। ਡਾਕਟਰ ਤੁਹਾਨੂੰ ਕਹਿੰਦਾ ਮੈਡੀਕਲ ਟੈਸਟ ਕਰਾਓ, ਹਸਪੀਟਲ ਦੇ ਵਿੱਚ ਮੈਡੀਕਲ ਟੈਸਟ ਕਰਾਉਣ ਦੀ ਸੁਵਿਧਾ ਹੈ ਨਹੀਂ। ਡਾਕਟਰ ਕਹਿੰਦਾ ਤੁਸੀਂ ਐਕਸਰੇ ਕਰਾਓ, ਐਕਸਰੇ ਵਾਲੀ ਮਸ਼ੀਨ ਖਰਾਬ ਹੈ। ਜੇ ਤੁਹਾਨੂੰ ਦਵਾਈ ਲਿਖ ਕੇ ਦਿੱਤੀ ਜਾਂਦੀ ਹੈ ਤਾਂ ਫਾਰਮਾਸਿਸਟ ਕਹਿੰਦਾ ਇਹ ਦਵਾਈ ਹਸਪੀਟਲ 'ਚ ਹੈ ਨਹੀਂ ਗੀ। ਤੇ ਜਿਹੜਾ ਸੁੰਦਰ ਸ਼ਾਮ ਅਰੋੜੇ ਨੇ ਉਹਨੂੰ ਵੇਖਿਆ ਕਿ ਉਧਰ ਗਾਹਕ ਨੂੰ ਮਿਲਿਆ ਕੱਖ ਨਹੀਂ, ਇੱਧਰ ਮੈਂ ਆਊਂ, ਮੈਂ ਬੈਠਾ। ਉਸ ਨੇ ਵਪਾਰੀ ਨੇ 10 ਸਾਲ ਇੱਥੇ MLA ਰਹਿਣ ਤੋਂ ਬਾਅਦ ਆਪਣਾ ਸ਼ਿਵਮ ਹਸਪੀਟਲ ਬਣਾਇਆ। ਉਹਨੇ ਸਰਕਾਰੀ ਹਸਪੀਟਲ ਨੂੰ ਨਹੀਂ ਬਣਾਇਆ, ਉਹਨੇ ਆਪਣਾ ਪ੍ਰਾਈਵੇਟ ਹਸਪੀਟਲ ਬਣਾਇਆ, ਜਿੱਥੇ ਤੁਸੀਂ ਦਾਖਲ ਹੁੰਦੇ ਆ, ਤੁਹਾਡਾ ਲੱਖਾਂ ਰੁਪਏ ਖਰਚ ਹੁੰਦਾ। ਤੁਹਾਡੇ ਸਰਕਾਰੀ ਸਕੂਲ ਉਦਾਂ ਦੇ ਉਦਾਂ ਹੀ ਹੈ, ਟੁੱਟੇ ਹੋਏ, ਜਿਨ੍ਹਾਂ ਚੋਂ ਪੜ੍ਹ ਕੇ ਤੁਸੀਂ ਨਹੀਂ ਜਾ ਸਕਦੇ। ਲੇਕਿਨ ਸੁੰਦਰ ਸ਼ਾਮ ਅਰੋੜੇ ਨੇ ਗੇਂਦਾ ਮੱਲ ਅਰੋੜਾ ਦੇ ਨਾਮ ਤੇ GM public school ਬਣਾਇਆ, ਆਪਣੇ ਪੇ ਦੇ ਨਾਮ ਦਾ ਮਾਡਲ ਸਕੂਲ ਬਣਾਇਆ, ਜਿੱਥੇ ਤੁਹਾਡੇ ਨਿਆਣੇ ਦਾਖਲਾ ਨਹੀਂ ਲੈ ਸਕਦੇ ਕਿਉਂਕਿ ਉਹਦੀ ਮਹੀਨੇ ਦੀ ਫੀਸ 6000 ਰੁਪਏ ਹੈ। ਇੱਕ ਮਨਰੇਗਾ 'ਚ ਕੰਮ ਕਰਨ ਵਾਲਾ ਬੱਚਾ, ਆਸ਼ਾ ਵਰਕਰ, ਆਂਗਣਵਾੜੀ 'ਚ ਕੰਮ ਕਰਨ ਵਾਲੇ ਲੋਕ, ਖੇਤਾਂ 'ਚ ਦਿਹਾੜੀ ਕਰਨ ਵਾਲੇ ਲੋਕ, ਭੱਠੇ ਦੇ ਉੱਪਰ ਇੱਟਾਂ ਪੱਥਣ ਵਾਲੇ ਲੋਕ ਕਿੱਦਾਂ 6-6 ਹਜ਼ਾਰ ਰੁਪਏ ਫੀਸ ਦੇ ਕੇ ਆਪਣੇ ਨਿਆਣੇ ਨੂੰ ਉਧਰ ਸਕੂਲਾਂ 'ਚ ਪੜ੍ਹਾਉਣ? ਕਿੱਦਾਂ ਉਹ ਆਪਣੇ ਨਿਆਣੇ ਨੂੰ ਡਾਕਟਰ ਬਣਾਉਣ, ਵਕੀਲ ਬਣਾਉਣ, ਇੰਜੀਨੀਅਰ ਬਣਾਉਣ? ਇਹ ਤੁਸੀਂ ਲੋਕਾਂ ਨੇ ਸੋਚਣਾ। ਜੇਕਰ ਤੁਸੀਂ ਇਹਨਾਂ 70 ਸਾਲਾਂ 'ਚ ਜਿਨ੍ਹਾਂ ਲੋਕਾਂ ਨੂੰ ਵੋਟਾਂ ਪਾਈਆਂ, ਉਹਨਾਂ ਲੋਕਾਂ ਨੇ ਤੁਹਾਡੇ ਨਾਲ ਇਹ ਧੋਖਾ ਕਮਾਇਆ 70 ਸਾਲਾਂ ਦੇ ਵਿੱਚ, ਔਰ ਤੁਸੀਂ ਹਰ ਵਾਰੀ ਉਹਨਾਂ ਨੂੰ ਮਾਫ ਕਰ ਦਿੰਦੇ ਆ, ਉਹਨਾਂ ਦੇ ਕੀਤੇ ਹੋਏ ਵਾਅਦੇ ਤੇ ਮਰ ਜਾਂਦੇ ਆ। 10 ਸਾਲ ਪਹਿਲਾਂ ਮੂੰਗੀ ਮਸਰਾਂ ਦੀ ਦਾਲ 26 ਰੁਪਏ ਕਿਲੋ ਸੀ, ਅੱਜ ਤੁਸੀਂ ਉਹ ਮੂੰਗੀ ਮਸਰਾਂ ਦੀ ਦਾਲ 130 ਰੁਪਏ 'ਚ ਖਾ ਰਹੇ ਹੋ। ਦੱਸੋ, ਖਾ ਰਹੇ ਕਿ ਖਾ ਰਹੇ ਆ? ਪੈਟਰੋਲ 48 ਰੁਪਏ ਲੀਟਰ ਸੀਗਾ, 52 ਰੁਪਏ ਲੀਟਰ ਸੀ, ਅੱਜ ਪੈਟਰੋਲ 96 ਰੁਪਏ ਲੀਟਰ ਹੈ। ਜਿਹੜਾ ਸਿਲੰਡਰ ਤੁਹਾਡਾ 400 ਰੁਪਏ ਸੀਗਾ, ਅੱਜ ਉਹ ਸਿਲੰਡਰ 1000 ਰੁਪਏ ਦਾ ਆ।
ਤੁਸੀਂ ਨੋਟ ਕਰੋ, ਸਰੋਂ ਦਾ ਤੇਲ 65 ਰੁਪਏ ਲੀਟਰ ਸੀਗਾ 2014 ਦੇ ਵਿੱਚ, ਅੱਜ 2024 ਦੇ ਵਿੱਚ ਉਹ 170 ਰੁਪਏ ਲੀਟਰ ਹੈ। ਰਿਫਾਈਨਡ ਤੇਲ 75 ਰੁਪਏ ਸੀਗਾ, ਅੱਜ ਉਹ 210 ਰੁਪਏ ਨੂੰ ਮਿਲਦਾ ਹੈ। ਤੁਸੀਂ 10 ਸਾਲਾਂ 'ਚ ਕੀ ਖੱਟਿਆ, ਇਸ ਬਾਰੇ ਸੋਚੋ। ਅਡਾਨੀ ਅੰਬਾਨੀ ਦਾ 400, 500, ਹਜ਼ਾਰਾਂ ਕਰੋੜ ਦੀ ਜਾਇਦਾਦ ਬਣਾ ਗਏ, ਤੁਹਾਡੇ ਪੱਲੇ ਕੀ ਪਿਆ? ਤੁਹਾਨੂੰ ਸ਼ਾਮਲਾਤ ਦੀ ਜ਼ਮੀਨ ਕਿਸੇ ਨੇ ਦਿੱਤੀ? ਤੁਹਾਡੇ ਚਾਰ ਚਾਰ ਮਰਲੇ ਦੇ ਜਿਹੜੇ ਮਕਾਨ ਲਾਲ ਲਕੀਰ ਦੇ ਅੰਦਰ ਹੈ, ਤੁਹਾਨੂੰ ਉਹਦੀ ਮਾਲਕੀ ਦਿੱਤੀ? ਜਿਹੜਾ ਚੰਨੀ ਲਾਰੇ ਲਾਉਂਦਾ ਸੀ, ਮੈਂ ਤੁਹਾਨੂੰ ਮਾਲਕ ਬਣਾ ਦੂੰਗਾ, ਤੁਸੀਂ ਬਣੇ ਮਾਲਕ? ਤੁਹਾਡੇ ਕੋਲ 4 ਮਰਲੇ ਜਗ੍ਹਾ ਹੋਵੇ ਤਾਂ ਤੁਸੀਂ ਉਹਨੂੰ ਬੈਂਕ 'ਚ ਰੱਖ ਕੇ ਕਰਜ਼ਾ ਲੈ ਕੇ ਆਪਣੇ ਨਿਆਣੇ ਨੂੰ ਕੈਨੇਡਾ ਨਾ ਭੇਜ ਦਿਓ। ਅਸੀਂ ਉਹ ਵੀ ਨਹੀਂ ਕਰ ਸਕਦੇ, ਕਿਉਂਕਿ ਸਰਕਾਰ ਨੇ ਸਾਨੂੰ ਦਿੱਤਾ ਕੱਖ ਨਹੀਂ, ਜਿਨ੍ਹਾਂ ਨੂੰ ਅਸੀਂ 70 ਸਾਲ ਵੋਟਾਂ ਪਾਈਆਂ। ਇਸ ਕਰਕੇ ਮੈਂ ਤੁਹਾਨੂੰ ਫਰਿਆਦ ਕਰਦਾ, ਇਸ ਵਾਰੀ ਤੁਹਾਡੇ ਮੂਹਰੇ ਵੋਟਾਂ ਪੈਣ ਜਾ ਰਹੀਆਂ, ਗਲਤੀ ਨਾ ਕਰ ਲਿਓ। ਆਪਣਾ ਭਵਿੱਖ, ਅਸੀਂ ਜ਼ਿੰਦਗੀ ਕੱਢ ਲਈ, 60-70 ਸਾਲ ਜ਼ਿੰਦਗੀ ਲੰਘਾ ਲਈ ਇਹਨਾਂ ਬਜ਼ੁਰਗਾਂ ਨੇ ਲੰਘਾ ਲਈ। ਅੱਗੇ ਆਪਣੇ ਪੁੱਤ ਪੋਤਰਿਆਂ ਦਾ ਸੋਚੋ, ਆਪਣੀਆਂ ਦੋਹਤੀਆਂ ਦੋਹਤਰੀਆਂ ਬਾਰੇ ਸੋਚੋ ਵੀ ਉਹ ਕਿਹੋ ਜਿਹੀ ਦੁਨੀਆ ਦੇ ਵਿੱਚ ਤੁਸੀਂ ਉਹਨਾਂ ਨੂੰ ਛੱਡ ਕੇ ਜਾ ਰਹੇ ਆ, ਜਿਸ ਦੁਨੀਆ ਦੇ ਵਿੱਚ ਉਹਨਾਂ ਨੂੰ ਨਾ ਹਵਾ ਮੁਫਤ ਮਿਲਦੀ ਹੈ, ਨਾ ਪਾਣੀ ਮੁਫਤ ਮਿਲਦਾ, ਨਾ ਜ਼ਮੀਨ ਮਿਲਦੀ, ਨਾ ਇਲਾਜ ਮਿਲਦਾ, ਨਾ ਸਿੱਖਿਆ ਮਿਲਦੀ। ਮਿਲਦਾ ਕੀ ਹੈ? ਮਹੀਨੇ ਦਾ ਫ੍ਰੀ ਆਟਾ ਦਾਲ ਦਾ ਰਾਸ਼ਨ ਮਿਲੇਗਾ ਉਹਨਾਂ ਨੂੰ। ਤੁਹਾਨੂੰ ਕੱਖ ਨਹੀਂ ਮਿਲੇਗਾ, ਆਟਾ ਦਾਲ ਦਾ ਰਾਸ਼ਨ ਮਿਲੇਗਾ। ਤੁਸੀਂ ਚਾਹੋਗੇ, ਮੈਨੂੰ ਨਹੀਂ ਲੱਗਦਾ ਕਿ ਇਸ ਪਿੰਡ ਦਾ ਕੋਈ ਵੀ ਵਸਨੀਕ ਸਰਕਾਰ ਕੋਲੋਂ ਫ੍ਰੀ ਆਟਾ ਲੈਣਾ ਚਾਹੁੰਦਾ ਹੈ। ਦੱਸੋ, ਲੈਣਾ ਚਾਹੁੰਦਾ ਕੋਈ? ਮੈਂ ਕਦੇ ਨਹੀਂ ਚਾਹਾਂਗਾ ਕਿ ਮੇਰਾ ਬੱਚਾ ਕੋਈ ਫ੍ਰੀ ਦੀ ਚੀਜ਼ ਲਵੇ। ਮੇਰਾ ਬੱਚਾ ਪੜ੍ਹੇ, ਅਫਸਰ ਬਣੇ, ਆਪ ਪੈਸੇ ਕਮਾਵੇ, ਲੋਕਾਂ ਦੀ ਮਦਦ ਕਰੇ ਔਰ ਆਪਣੇ ਗੁਰੂ ਘਰ ਰਵਿਦਾਸ ਦੇ ਦਸੌਂਧ ਲੈ ਕੇ ਆਵੇ, ਲੰਗਰ ਲਾਵੇ। ਮੈਂ ਇਹ ਚਾਹਾਂਗਾ, ਉਹ ਤੁਹਾਡੀ ਵੀ ਇਹੀ ਭਾਵਨਾ ਹੈ।
Advocate Ranjit ਜੀ, ਸੰਘਰਸ਼ ਕਰੋ! हम तुम्हारे साथ हैं। ਐਡਵੋਕੇਟ Ranjit ਜੀ, ਸੰਘਰਸ਼ ਕਰੋ! हम तुम्हारे साथ हैं।
ਲੇਕਿਨ ਇਹ ਮੌਜੂਦਾ ਵਿਵਸਥਾ ਤੁਹਾਨੂੰ ਸਾਹ ਨਹੀਂ ਲੈਣ ਦਿੰਦੀ। ਤੁਸੀਂ ਸੜਕਾਂ ਤੇ ਚੜ੍ਹਦੇ ਆ, ਤੁਹਾਨੂੰ ਟੋਲ ਪਲੇਜੇ ਘੇਰ ਲੈਂਦੇ ਆ। ਤੁਸੀਂ ਸੜਕਾਂ ਤੇ ਨਿਕਲਦੇ ਆ, ਤੁਹਾਨੂੰ ਟੋਲ ਪਲੇਜੇ ਘੇਰ ਲੈਂਦੇ ਆ, ਤੁਹਾਨੂੰ ਸੜਕ ਤੇ ਚੜ੍ਹਨ ਨਹੀਂ ਦਿੰਦੇ। ਉਹ ਵੀ ਕਹਿੰਦੇ 70 ਰੁਪਏ ਰੱਖੋ, ਫੇਰ ਅੱਗੇ ਜਾਓਗੇ ਤੁਸੀਂ। ਪ੍ਰਾਈਵੇਟ ਹਸਪੀਟਲਾਂ ਜਾਂਦੇ ਆ, ਉਹ ਕਹਿੰਦੇ 1.5 ਲੱਖ ਰੁਪਏ ਜਮ੍ਹਾਂ ਕਰਾਓ ਤਾਂ ਤੁਹਾਡਾ ਇਲਾਜ ਕਰਾਉਣਾ। ਤੁਸੀਂ ਵੱਡੇ ਕਾਲਜਾਂ 'ਚ ਜਾਂਦੇ ਹੋ, ਕਹਿੰਦੇ 35 ਲੱਖ ਰੁਪਏ ਰੱਖੋ ਤਾਂ ਤੁਹਾਡੇ ਨਿਆਣੇ ਨੂੰ ਪੜ੍ਹਾਉਣਾ। ਜ਼ਿਮੀਂਦਾਰ ਦੇ ਖੇਤਾਂ 'ਚ ਜਾਂਦੇ ਆ ਤਾਂ ਉਹ ਡਾਂਗਾਂ ਲੈ ਕੇ ਭੱਜਦਾ ਸਾਡੇ ਵੱਲ ਨੂੰ। ਕੀ ਆ ਸਾਡੇ ਪੱਲੇ? ਇਸ ਗੱਲ ਦਾ ਧਿਆਨ ਜ਼ਰੂਰ ਰੱਖੋ। ਮੋਦੀ ਨੇ ਤੁਹਾਨੂੰ ਲਾਰਾ ਲਾਇਆ ਕਿ ਮੈਂ ਕਾਲਾ ਧਨ ਲੈ ਕੇ ਆਉਂਗਾ, ਤੁਹਾਡੇ ਖਾਤੇ 'ਚ 15 ਲੱਖ ਪਾਉਂਗਾ। 10 ਸਾਲ ਹੋ ਗਏ, ਮੈਨੂੰ ਲੱਗਦਾ ਨਹੀਂ 15 ਪੈਸੇ ਵੀ ਤੁਹਾਡੇ ਖਾਤੇ 'ਚ ਆਏ। ਆ 2 ਸਾਲ ਪਹਿਲਾਂ ਝਾੜੂ ਵਾਲਾ ਠੱਗ ਆਇਆ, ਲਾਲਾ ਬਾਣੀਆ ਦਿੱਲੀ ਤੋਂ। ਉਹ ਆ ਕੇ ਕਹਿੰਦਾ ਮੈਂ ਬੀਬੀਆਂ ਨੂੰ 1000 1000 ਰੁਪਇਆ ਦਊਂਗਾ, ਜੇ ਕਿਸੇ ਬੀਬੀ ਨੂੰ ਮਿਲਿਆ ਤਾਂ ਮੈਨੂੰ ਦੱਸ ਦਿਓ ਹੁਣੀ ਆ ਕੇ ਇੱਥੇ। ਮਿਲਿਆ ਕਿਸੇ ਨੂੰ 1000 ਰੁਪਇਆ?
ਨਹੀਂ।
ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਇਆ? ਨਹੀਂ। ਪੰਜਾਬ ਚੋਂ ਗੁੰਡਾਗਰਦੀ ਖਤਮ ਹੋਈ? ਨਹੀਂ। ਬੀਬੀਆਂ ਨੂੰ 1000 1000 ਮਿਲਿਆ? ਤੁਹਾਡੇ ਕਿੰਨੇ ਨਿਆਣਿਆਂ ਨੂੰ ਸਰਕਾਰੀ ਨੌਕਰੀ ਮਿਲੀ? ਮੈਨੂੰ ਹੱਥ ਖੜੇ ਕਰਕੇ ਦੱਸੋ।
ਇਹ ਤੁਹਾਡੇ ਨਾਲ ਹਰ ਵਾਰੀ ਧੋਖਾ ਕਰਦੇ ਆ। ਤੁਸੀਂ ਭੋਲੇ ਲੋਕ ਆ। ਉਹ ਆਂਦਾ, ਤੁਹਾਡੇ ਪੈਰੀਂ ਹੱਥ ਲਾਂਦਾ, "ਐ ਮਾਤਾ ਜੀ, ਅਸੀਂ ਤਾਂ ਤੁਹਾਡੇ ਬੱਚੇ ਆ, ਤੁਸੀਂ ਜੋ ਕਹਿ ਲੂਗੇ ਉਹ ਕਰ ਦਾਂਗੇ, ਮੇਰੀ ਜੇ ਸਰਕਾਰ ਬਣ ਗਈ ਮੈਂ ਤੁਹਾਨੂੰ ਆਟਾ ਲਾ ਦੂੰਗਾ, ਤੁਹਾਡੇ ਨੀਲੇ ਕਾਰਡ ਬਣਾ ਦੂੰਗਾ।" ਉਹ ਭਲਿਓ ਲੋਕੋ, ਸਾਨੂੰ ਨੀਲੇ ਕਾਰਡ ਨਹੀਂ ਚਾਹੀਦੇ, ਸਾਨੂੰ ਤੁਹਾਡੀ ਕੋਈ ਗ੍ਰਾਂਟ ਨਹੀਂ ਚਾਹੀਦੀ। ਸਾਨੂੰ ਨੌਕਰੀ ਦਿਓ ਜਿਹਦੇ ਤੋਂ 35 ਤੋਂ 50 ਹਜ਼ਾਰ ਅਸੀਂ ਤਨਖਾਹ ਲਈਏ ਔਰ ਆਪਣੇ ਨਿਆਣਿਆਂ ਨੂੰ ਪਾਲੀਏ ਔਰ ਵਧੀਆ ਇੱਜ਼ਤ ਦੀ ਜ਼ਿੰਦਗੀ ਜੀਏ। ਅਸੀਂ ਵੀ ਜ਼ਿਮੀਂਦਾਰ ਬਣੀਏ, ਸਾਡੇ ਵੀ ਮੈਰਿਜ ਪੈਲੇਸ ਹੋਣ, ਸਾਡੇ ਵੀ ਹੋਟਲ ਹੋਣ, ਸਾਡੇ ਰਿਜ਼ੋਰਟ ਹੋਣ, ਸਾਡੇ ਪੈਟਰੋਲ ਪੰਪ ਹੋਣ, ਸਾਡੀਆਂ ਗੈਸ ਏਜੰਸੀਆਂ ਹੋਣ, ਸਾਡੇ ਫਾਰਮ ਹਾਊਸ ਹੋਣ। ਇਹੋ ਜਿਹੇ ਸੁਪਨੇ ਦੇਖੋ। ਇਹੋ ਜਿਹੇ ਸੁਪਨੇ ਤੁਹਾਡੇ ਤਾਂ ਪੂਰੇ ਹੋ ਸਕਦੇ ਆ ਜੇ ਇਸ ਦੇਸ਼ ਦੀ ਧਨ ਦੌਲਤ ਤੇ ਤੁਸੀਂ ਲੋਕ ਕਬਜ਼ਾ ਕਰੋਗੇ। ਕਿੱਦਾਂ ਕਬਜ਼ਾ ਕਰੋਗੇ? ਮੈਂ ਤੁਹਾਨੂੰ ਤਰੀਕਾ ਦੱਸਦਾ। ਤੁਹਾਨੂੰ ਕੋਈ ਬੈਂਕ ਲੁੱਟਣ ਦੀ ਲੋੜ ਨਹੀਂ, ਤੁਹਾਨੂੰ ਕੋਈ ਗੋਲੀ ਚਲਾਉਣ ਦੀ ਲੋੜ ਨਹੀਂ, ਤੁਸੀਂ ਸਿਰਫ ਆਪਣੀ ਉਂਗਲੀ ਦਬਾਉਣੀ ਹੈ, ਆਪਣਾ ਰਾਜ ਲੈ ਕੇ ਆਣਾ। ਬੁੱਲ੍ਹਿਆ ਰੱਬ ਦਾ ਕੀ ਪਾਣਾ, ਇਧਰੋਂ ਪੱਟਣਾ ਇੱਧਰ ਲਾਉਣਾ, ਇਹੀ ਆ ਸਾਰਾ ਕੁਝ। ਫੁੱਲ, ਝਾੜੂ, ਪੰਜੇ ਔਰ ਤੱਕੜੀ ਤੋਂ ਉਂਗਲੀ ਚੱਕ ਕੇ ਹਾਥੀ ਦੇ ਬਟਨ ਤੇ ਉਂਗਲੀ ਰੱਖ ਲਿਓ, ਰਾਜ ਤੁਹਾਡਾ ਆ ਜਾਣਾ।
bahujan samaj party ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ!
bahujan samaj party ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਜੇਕਰ ਤੁਹਾਡਾ ਰਾਜ ਆ ਗਿਆ, ਭਾਰਤ ਦੇਸ਼ ਦਾ ਜਿਹੜਾ ਕੁੱਲ ਬਜਟ ਹੈ ਉਹ 33 ਲੱਖ ਕਰੋੜ ਰੁਪਏ ਦਾ ਬਜਟ ਹੈ ਭਾਰਤ ਸਰਕਾਰ ਦਾ। ਅੱਜ ਮੋਦੀ ਦੇ ਅੰਗੂਠੇ ਦੇ ਥੱਲੇ ਉਹ 33 ਲੱਖ ਕਰੋੜ ਰੁਪਇਆ ਪਿਆ। ਉਹਨੂੰ ਜਿਹੜਾ ਦਿਲ ਕਰਦਾ ਉਹਨੂੰ ਉਹ ਪੈਸੇ ਵੰਡਦਾ। ਉਹਦਾ ਦਿਲ ਕੀਤਾ ਅਡਾਨੀ ਅੰਬਾਨੀ ਨੂੰ ਅਮੀਰ ਬਣਾਉਣ ਦਾ, ਉਹਨੇ ਅਡਾਨੀ ਅੰਬਾਨੀ ਨੂੰ 4.5 ਲੱਖ ਕਰੋੜ ਦੇ ਮਾਲਕ ਬਣਾਤਾ। ਇੰਟਰਨੈਟ ਤੁਸੀਂ ਚਲਾਉਂਦੇ ਆ, ਚੈੱਕ ਕਰੋ, ਕਿਉਂਕਿ ਖਜ਼ਾਨਾ ਉਹਦੇ ਕਬਜ਼ੇ ਦੇ ਵਿੱਚ ਹੈ ਤੇ ਤੁਹਾਨੂੰ ਉਹ ਆਟਾ ਦਾਲ ਦਿੰਦਾ ਹੈ। ਜੇਕਰ ਇੱਥੇ ਭੈਣ ਮਾਇਆਵਤੀ ਪ੍ਰਧਾਨ ਮੰਤਰੀ ਬਣ ਕੇ ਬੈਠੀ ਹੋਵੇ, ਜੇ ਇੱਥੇ ਮੈਂ ਉੱਥੇ ਐਮਪੀ ਬਣ ਕੇ ਬੈਠਾ ਹੋਵਾਂ, ਤਾਂ ਉਸ 33 ਲੱਖ ਕਰੋੜ ਰੁਪਏ ਦੇ ਵਿੱਚੋਂ ਤੁਹਾਨੂੰ ਘੱਟੋ ਘੱਟ 3-3 ਕਿੱਲੇ ਜ਼ਮੀਨਾਂ ਲੈ ਕੇ ਦੇ ਦੇਵਾਂ ਕਿ ਤੁਸੀਂ ਜ਼ਿਮੀਂਦਾਰ ਬਣ ਜਾਓ। ਮੁੱਛਾਂ ਦੇ ਵੱਟ ਦੇ ਕੇ ਲੋਕਾਂ ਨੂੰ ਕਹੋ ਅਸੀਂ ਜ਼ਿਮੀਂਦਾਰ ਹੁੰਦੇ ਆ, ਸਾਡੀਆਂ ਮਹੀਆਂ ਆ, ਸਾਡੇ ਖੇਤਾਂ 'ਚ ਕਣਕ ਲੱਗੀ ਹੋਈ ਆ, ਅਸੀਂ ਤਾਂ ਉਹਨਾਂ ਜਿੰਨੇ ਕਿਸੇ ਕੋਲੋਂ ਮੰਗਦੇ ਨਹੀਂ ਹੈਗੇ। ਫਿਰ ਤੁਸੀਂ ਵੀ ਗਾਣੇ ਗਾਇਓ, ਜੱਟਾਂ ਦੇ ਪੁੱਤ ਮੌਜ ਕਰਦੇ। ਇਹ ਤਾਂ ਹੀ ਹੋ ਸਕਦਾ ਜੇਕਰ ਤੁਸੀਂ bahujan samaj party ਨੂੰ ਸੱਤਾ ਤੇ ਲੈ ਕੇ ਆਉਂਦੇ ਹੋ। ਆਪਣੇ ਆਪ ਦੇ ਵਿੱਚੋਂ ਨਿਕਲੇ ਹੋਏ, ਗਰੀਬ ਘਰਾਂ ਦੇ ਨਿਕਲੇ ਹੋਏ ਮੁੰਡੇ, ਜਿਹੜੇ ਅਸੀਂ 30-30 ਸਾਲ ਤੋਂ ਲੱਗੇ ਹਾਂ, ਜਦੋਂ ਸਾਡੀਆਂ ਮੁੱਛਾਂ ਵੀ ਨਹੀਂ ਆਈਆਂ ਸੀ, ਉਦੋਂ ਵੀ ਅਸੀਂ ਬਹੁਜਨ ਅੰਦੋਲਨ ਦੇ ਲੱਗੇ ਹੋਏ ਲੋਕ ਆ। ਦਿਹਾੜੀਦਾਰਾਂ ਦੇ ਟੱਬਰਾਂ ਦੇ ਅਸੀਂ ਲੋਕ ਆ। ਸੁਮਿੱਤਰ ਸਿੰਘ ਸੀਕਰੀ ਨੇ ਹੱਥੀਂ ਮਿਹਨਤ ਕੀਤੀ ਹੋਈ ਹੈ, ਠੇਕੇਦਾਰ ਭਗਵਾਨ ਦਾਸ ਸਿੱਧੂ ਨੇ ਲੋਕਾਂ ਨੇ ਮਕਾਨ ਚਿਣੇ ਹੋਏ ਆ, ਮਜ਼ਦੂਰੀ ਕੀਤੀ ਹੋਈ ਹੈ, ਦਿਹਾੜੀ ਕੀਤੀ ਹੈ ਤੇ ਅੱਜ ਉਹ ਆਪਣੀ ਮਿਹਨਤ ਦੇ ਸਦਕਾ ਇੱਕ ਪੋਲੀਟੀਕਲ ਪਾਰਟੀ ਦਾ ਲੀਡਰ ਹੀ ਨਹੀਂ, ਇੱਕ ਅੱਛੇ ਵਪਾਰੀ ਔਰ ਕਾਰੋਬਾਰੀ ਵੀ ਹੈ। ਅਸੀਂ ਚਾਹੁੰਦੇ ਹਾਂ ਤੁਸੀਂ ਵੀ ਇਦਾਂ ਜ਼ਿੰਦਗੀ ਦੇ ਵਿੱਚ ਸਫਲਤਾ ਹਾਸਲ ਕਰੋ, ਤਗੜੇ ਬਣੋ, ਮਜ਼ਬੂਤ ਬਣੋ। ਤੁਸੀਂ ਕਿਸੇ ਦੇ ਦਇਆ ਦੇ ਪਾਤਰ ਨਾ ਬਣੋ, ਕਿਸੇ ਦੇ ਭੀਖ ਦੇ ਪਾਤਰ ਨਾ ਬਣੋ, ਸਨਮਾਨ ਦੇ ਪਾਤਰ ਬਣੋ। ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।"
ਇਹ ਗੱਲ ਨੂੰ ਚੇਤੇ ਰੱਖੋ ਔਰ ਜੇਕਰ ਤੁਸੀਂ ਇਹ ਗੱਲ ਚੇਤੇ ਰੱਖੋਗੇ ਤੇ ਤੁਸੀਂ ਉਹਦੇ ਲਈ ਸੰਘਰਸ਼ ਕਰੋ ਵੀ ਇਹ ਸਮਤਾ ਕਿੱਦਾਂ ਲੈ ਕੇ ਆਣੀ ਹੈ, ਬਰਾਬਰਤਾ ਕਿੱਦਾਂ ਲੈ ਕੇ ਆਣੀ ਹੈ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਜੇਕਰ ਬਹੁਜਨ ਸਮਾਜ ਦਾ ਇਕੱਠਾ ਹੋ ਜਾਵੇ ਤੇ ਉਹ ਸੱਤਾ ਦਾ ਸ਼ਹਿਦ ਰੂਪੀ ਸ਼ਹਿਦ ਅਸੀਂ ਖਾਵਾਂਗੇ ਔਰ ਸਾਡੇ ਕੋਲ ਡਾਂਗ ਹੋਏਗੀ, ਸਾਡੇ ਕੋਲ ਬੰਦੂਕ ਹੋਏਗੀ ਤੇ ਅਸੀਂ ਜੁੱਤੀਆਂ ਮਾਰਾਂਗੇ ਜਿਹੜਾ ਸਾਡੇ ਤੇ ਅਤਿਆਚਾਰ ਕਰੂਗਾ। ਇਹ ਫੀਲਿੰਗ ਲੈ ਕੇ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ, ਇੱਧਰ ਉੱਧਰ ਮੋਟਰਸਾਈਕਲਾਂ ਤੇ ਘੁੰਮ ਕੇ ਟਾਈਮ ਆਪਣਾ ਨਾ ਖਰਾਬ ਕਰੋ, ਪੜ੍ਹੋ, ਆਪਣੇ ਅੰਦੋਲਨ ਦੇ ਨਾਲ ਜੁੜੋ, ਆਪਣੇ ਗੁਰੂ ਦੀ ਵਿਚਾਰਧਾਰਾ ਨਾਲ ਜੁੜੋ, ਡਾਕਟਰ BR Ambedkar ਦੀ ਵਿਚਾਰਧਾਰਾ ਨਾਲ ਜੁੜੋ ਔਰ bahujan samaj party ਨਾਲ ਜੁੜੋ। ਔਰ ਆਓ ਅਸੀਂ ਮਿਲ ਕੇ ਇਸ ਦੇਸ਼ ਨੂੰ ਖੂਬਸੂਰਤ ਬਣਾ ਸਕਦੇ ਹਾਂ, ਵਧੀਆ ਬਣਾ ਸਕਦੇ ਹਾਂ। ਇਤਿਹਾਸ 'ਚ ਸਾਡਾ ਇੱਕ ਵਾਰੀ ਰਾਜ ਆਇਆ ਸੀ, ਮਹਾਰਾਜਾ ਅਸ਼ੋਕ ਦਾ ਰਾਜ, ਪੂਰੀ ਦੁਨੀਆ ਯਾਦ ਕਰਦੀ ਹੈ। ਔਰ ਤੁਸੀਂ ਦੂਜੇ ਅਸ਼ੋਕ ਦਾ ਰਾਜ ਯਾਦ ਕਰੋ, ਇਤਿਹਾਸ ਪੜ੍ਹੋ ਕਿਹਨਾਂ ਲੋਕਾਂ ਦਾ ਰਾਜ ਸੀਗਾ। ਅਖੀਰ ਦੇ ਵਿੱਚ ਇੰਨੀ ਤੁਹਾਨੂੰ ਬੇਨਤੀ ਕਰਕੇ ਜਾਣਾ ਕਿ ਦਲ ਬਦਲੂਆਂ ਦੇ ਝਾਂਸੇ 'ਚ ਨਾ ਆਇਓ। ਜਿਹੜਾ ਰਾਜਕੁਮਾਰ ਨਾ bjp ਦਾ ਸਕਾ ਹੋਇਆ, ਨਾ ਕਾਂਗਰਸ ਦਾ ਸਕਾ ਹੋਇਆ, ਨਾ ਉਹ ਆਮ ਆਦਮੀ ਪਾਰਟੀ ਦਾ ਸਕਾ ਹੋਣਾ। ਅਗਲੀ ਵਾਰੀ ਪਤਾ ਨਹੀਂ ਉਹ ਅਕਾਲੀ ਦਲ 'ਚ ਬੈਠਾ ਹੋਵੇ। ਇਸ ਕਰਕੇ ਉੱਤੇ ਯਕੀਨ ਨਾ ਕਰਿਓ। ਕਾਂਗਰਸ ਤੇ ਯਕੀਨ ਤੁਸੀਂ 70 ਸਾਲ ਕਰਕੇ ਦੇਖ ਲਿਆ, ਤੁਹਾਡੀ ਗਰੀਬੀ ਨਹੀਂ ਗਈ। ਇੱਥੇ ਬਜ਼ੁਰਗ ਬੈਠੇ, ਇਹਨਾਂ ਨੂੰ ਪੁੱਛੋ, ਕਾਂਗਰਸ ਨੇ 1977 ਚ ਗਰੀਬੀ ਹਟਾਉਣ ਦਾ ਨਾਅਰਾ ਦਿੱਤਾ ਸੀ। ਅੱਜ ਗਰੀਬੀ ਹਟਾਉਂਦੀ ਹਟਾਉਂਦੀ ਕਾਂਗਰਸ 100 ਤੋਂ ਥੱਲੇ ਚਲੀ ਗਈ ਹੈ, ਗਰੀਬੀ ਨਹੀਂ ਹਟੀ। 10 ਸਾਲ ਮੋਦੀ ਨੇ ਵੀ ਝੂਟੇ ਲੈ ਲਏ, ਗਰੀਬੀ ਨਹੀਂ ਹਟੀ। ਕੋਈ ਇਹਨਾਂ ਦੇ ਝਾਂਸੇ 'ਚ ਆਮ ਆਦਮੀ ਪਾਰਟੀ, ਅਕਾਲੀ ਦਲ ਪਾਰਟੀ, bjp party ਤੇ ਆ ਇੱਕ ਨਵੀਂ ਝਾੜੂ ਵਾਲੀ ਪਾਰਟੀ, ਇਹਦੇ ਝਾਂਸੇ 'ਚ ਨਾ ਆਣਾ। ਆਪਣੇ bahujan samaj party ਦੀ ਹਾਥੀ ਦੇ ਉੱਪਰ ਚੜ੍ਹ ਕੇ ਬੈਠੋ, ਰਾਜੇ ਬਣ ਕੇ ਇਸ ਦੇਸ਼ ਦੇ ਵਿੱਚ ਘੁੰਮੋ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। 1 ਤਰੀਕ ਨੂੰ ਵੋਟਾਂ ਪੈਣੀਆਂ, ਤੁਸੀਂ ਵੋਟ ਪਾਉਣ ਜਾਣਾ, ਤੁਸੀਂ ਬਦਲਾਅ ਕਰਨ ਲਈ ਤਲਵਾਰ, ਗੋਲੀ, ਬੰਦੂਕ ਕੁਛ ਨਹੀਂ ਚਲਾਉਣੀ। ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਪੁਲਿਸ ਮੁਲਾਜ਼ਮ ਉੱਥੇ ਤੁਹਾਡੇ ਨਾਲ ਖੜੇ ਹੋਣਗੇ। ਪਰਦੇ ਦੇ ਵਿੱਚ ਜਾ ਕੇ ਤੁਸੀਂ ਲੁਕਵੀਂ ਮੋਹਰ ਲਾਣੀ ਹੈ, ਉਂਗਲੀ ਦਬਾਉਣੀ ਹੈ, ਸਰਕਾਰ ਬਦਲ ਜਾਣੀ। ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਔਰ ਸੱਤਾ ਪਰਿਵਰਤਨ ਹੋ ਜਾਣਾ। ਔਰ ਮੈਂ ਤੁਹਾਨੂੰ ਉਮੀਦ ਕਰਦਾ ਕਿ ਤੁਸੀਂ 1 ਤਰੀਕ ਨੂੰ ਮੇਰੀ ਇਸ ਭਾਵੁਕ ਤਾਕੀਦ ਨੂੰ, ਮੇਰੀ ਇਸ ਕ੍ਰਾਂਤੀਕਾਰੀ ਸਪੀਚ ਨੂੰ ਸੁਣਨ ਤੋਂ ਬਾਅਦ ਹਾਥੀ ਤੇ ਹੀ ਮੋਹਰ ਲਗਾਓਗੇ, ਕਿਸੇ ਹੋਰ ਤੇ ਮੋਹਰ ਨਹੀਂ ਲਗਾਓਗੇ। ਹੱਥ ਖੜੇ ਕਰਕੇ ਮੇਰੇ ਨਾਲ ਵਾਅਦਾ ਕਰੋ। jai bhim, ਜੈ ਭਾਰਤ, jai bhim, ਜੈ ਭਾਰਤ। ਧੰਨਵਾਦ ਜੀ ਸਰ।
ਐਡਵੋਕੇਟ Ranjit ਜੀ आगे बढ़ो, हम तुम्हारे साथ हैं। ਐਡਵੋਕੇਟ Ranjit ਜੀ आगे बढ़ो, हम तुम्हारे साथ हैं।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।